ਪਿੰਡ ਮਹਾਲਮ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਜਿਹੜੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੁੰਦੀ ਸੀ ਕਿ ਬਦਲਾਖੋਰੀ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਲੋਕਾਂ ਦੇ ਕੰਮ ਕੀਤੇ ਜਾਣਗੇ, ਅੱਜ ਉਹਨਾਂ ਪਾਰਟੀਆਂ ਦੇ ਸਰਪੰਚਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਸ਼ਰੇਆਮ ਧੱਕੇ ਕੀਤੇ ਜਾ ਰਹੇ ਨੇ। ਤਾਂ ਬਿਲਕੁਲ ਜਿਸ ਜਗ੍ਹਾ ਦੇ ਉੱਪਰ ਮੌਜੂਦ ਆ, ਇੱਥੇ ਪੰਚਾਇਤੀ ਜਿਹੜਾ ਪਿੰਡ ਦਾ ਛੱਪੜ ਹੈ, ਉਹਦੀ ਜ਼ਮੀਨ ਹੈ, ਤਾਂ ਹੋਰ ਵੀ ਜਿਹੜੀ ਇਸ ਪਰਿਵਾਰ ਦੀ ਨਾਲ ਜਿਹੜੀ ਇਹਨਾਂ ਖਰੀਦੀ ਹੋਈ ਹੈ, ਬੈ ਲਈ ਆ, ਉਹ ਵੀ ਜ਼ਮੀਨ ਇੱਥੇ ਹੀ ਜਿਹੜੀ ਉਹਨਾਂ ਦੀ ਹੈਗੀ ਆ। ਤਾਂ ਕੱਲ ਦੱਸਿਆ ਜਾ ਰਿਹਾ ਮਿੰਤੀ ਕੀਤੀ ਗਈ ਹੈ ਇਸ ਜ਼ਮੀਨ ਦੀ ਸਰਪੰਚ ਦੇ ਵੱਲੋਂ, ਨਾ ਕਾਨੂੰਗੋ ਨਾ ਪਟਵਾਰੀ, ਆਪਦੇ ਚਾਰ ਬੰਦਿਆਂ ਨਾਲ ਨਾਲ ਲਿਆ ਕੇ ਜਿਹੜੀ ਇੱਥੇ ਮਿੰਤੀ ਕੀਤੀ ਗਈ ਆ। ਤੇ ਅੱਜ ਪਰਿਵਾਰ ਮੌਜੂਦ ਹੈ, ਤਿੰਨ ਘਰਾਂ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਪਿੰਡ ਦੇ ਵਿੱਚ। ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਬਾਕੀਆਂ ਦੀ ਵੀ ਜਿਹੜੀ ਪੰਚਾਇਤੀ ਪੈਲੀ ਹੈ, ਜਿਨ੍ਹਾਂ ਦੇ ਥੱਲੇ ਕੋਈ ਆਉਂਦੀ ਹੈ ਪੰਚਾਇਤੀ ਪੈਲੀ, ਉਹ ਬਾਕੀਆਂ ਕੋਲੋਂ ਵੀ ਛਡਵਾਈ ਜਾਵੇ ਤਾਂ ਅਸੀਂ ਵੀ ਜਿਹੜਾ ਛੱਡ ਦਿਆਂਗੇ। ਇੱਕ ਮਾਤਾ ਹੋਰ ਇੱਥੇ ਮੌਜੂਦ ਹੈ, ਉਹਦਾ ਕਹਿਣਾ ਹੈ ਕਿ ਜਿਹੜਾ ਸਨ 47 ਤੋਂ ਲੈ ਕੇ ਉਹਨਾਂ ਦੇ ਕੋਲ ਇੱਕ ਜਗ੍ਹਾ ਦਾ ਕਬਜ਼ਾ ਹੈ, ਜਿੱਥੇ ਉਹਨਾਂ ਦੇ ਵੱਲੋਂ ਉਸ ਜਗ੍ਹਾ ਨੂੰ ਲੈ ਕੇ ਸਰਕਾਰ ਨੂੰ ਕਿਸ਼ਤਾਂ ਵੀ ਭਰੀਆਂ ਜਾਂਦੀਆਂ ਨੇ। ਵਕਫ ਬੋਰਡ ਦੀ ਜਿਹੜੀ ਜ਼ਮੀਨ ਦੱਸੀ ਜਾ ਰਹੀ ਆ, ਉਹ ਵੀ ਜਿਹੜੀ ਸਰਪੰਚ ਦੇ ਵੱਲੋਂ ਛਡਾਈ ਜਾ ਰਹੀ ਆ। ਤਾਂ ਬਿਲਕੁਲ ਕਿਤੇ ਨਾ ਕਿਤੇ ਇਹ ਵੀ ਸਵਾਲ ਖੜੇ ਹੁੰਦੇ ਨੇ ਪਿੰਡ ਵਾਲਿਆਂ ਦੇ ਵੱਲੋਂ ਕਿ ਜਿਹੜਾ ਸਰਪੰਚ ਆ, ਵੋਟਾਂ ਨਾ ਪੈਣ ਕਰਕੇ ਜਿਹੜਾ ਅੱਜ ਬਦਲਾਖੋਰੀ ਦੀ ਰਾਜਨੀਤੀ ਅਪਣਾ ਕੇ ਜਿਹੜਾ ਤਿੰਨ ਘਰਾਂ ਨੂੰ ਟਾਰਗੇਟ ਕਰ ਰਿਹਾ। ਬਾਕੀ ਦੀ ਗੱਲਬਾਤ ਆਪਾਂ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ ਅਤੇ ਸਰਪੰਚ ਦਾ ਵੀ ਪੱਖ ਜ਼ਰੂਰ ਜਾਣਨ ਦੀ ਕੋਸ਼ਿਸ਼। ਜੀ ਅੰਕਲ ਜੀ, ਕੀ ਨਾਮ ਹੈ?
ਗੁਰਮੇਜ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਮਾਲਮ ਦੇ।
ਕੀ ਮਸਲਾ ਕੀ ਹੈ?
ਮਸਲਾ ਇਹ ਜ਼ਮੀਨ ਦਾ ਹੈਗਾ ਹੈ, ਸਾਡੀ ਜ਼ਮੀਨ ਰਜਿਸਟਰੀ ਵਾਲੀ ਜ਼ਮੀਨ ਹੈ, ਅਸੀਂ ਰਜਿਸਟਰੀ ਕਰਾਈ ਹੋਈ ਹੈ।
ਜੀ।
ਹਾਂ, ਅਸੀਂ ਮੁੱਲ ਲਈ ਜ਼ਮੀਨ।
ਜੀ।
ਕਿੰਨੀ ਜ਼ਮੀਨ ਤੁਸੀਂ ਮੁੱਲ ਲਈ ਹੈ? ਕਿੰਨੇ ਦੇ ਕਾਗਜ਼ ਨੇ ਤੁਹਾਡੇ ਕੋਲ?
ਅਸੀਂ ਆਹ ਕਿੱਲਾ ਲਈ, 7 ਕਨਾਲ ਜ਼ਮੀਨ ਹੈਗੀ ਸਾਡੇ ਕੋਲ, 7 ਕਨਾਲ ਜ਼ਮੀਨ ਹੈ।
ਅੱਛਾ।
ਆਹ ਇੱਥੇ ਜਿਹੜੇ
ਕਾਗਜ਼ ਹੈਗੇ ਨੇ ਤੁਹਾਡੇ?
ਹਾਂ, ਕਾਗਜ਼ ਆ।
ਤੇ ਹੁਣ ਰੌਲਾ ਕੀ ਹੈ?
ਇਹ ਜ਼ਮੀਨ ਦਾ ਰੌਲਾ ਹੈ ਵੀ ਆ ਟੋਇਆ ਹੈਗਾ ਸੀ 15 ਮਰਲੇ।
ਅੱਛਾ।
ਤੇ ਸਾਡੀ ਜ਼ਮੀਨ ਸਾਰੀ ਤੇ ਕਬਜ਼ਾ ਕਰਦੇ ਨੇ।
ਅੱਛਾ।
ਪੰਚਾਇਤ ਸਰਪੰਚ ਖੁਦ ਕਰਦਾ ਕਬਜ਼ਾ। ਹਾਂ, ਸਾਰੇ ਬੰਦੇ ਆ, ਮੈਂਬਰ ਵੀ ਆਏ ਨੇ, ਸਾਰੀ ਪੰਚਾਇਤ ਆਈ ਹੈ।
ਕੋਈ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੱਥੇ ਟੋਏ ਦੀ ਜਗ੍ਹਾ ਨਿਕਲੀ ਹੈ? ਕੋਈ ਮਿੰਤੀ ਮੁੰਤੀ ਹੋਈ ਹੈ?
ਮਿੰਤੀ, ਕੋਈ ਮਿੰਤੀ ਨਹੀਂ ਹੋਈ। ਹਾਂ। ਪ੍ਰਾਈਵੇਟ ਬੰਦਾ, ਇਹ ਪ੍ਰਾਈਵੇਟ ਬੰਦਾ।
ਕਾਨੂੰਗੋ ਪਟਵਾਰੀ ਹੈਗਾ ਸੀ ਨਾਲ?
ਕੋਈ ਨਹੀਂ ਪਤਾ, ਨਾ ਕਾਨੂੰਗੋ ਨਾ ਪਟਵਾਰੀ, ਕੋਈ ਕੁਝ ਨਹੀਂ ਹੈਗਾ ਸੀ। ਇਹ ਆਪ ਹੀ ਕਾਨੂੰਗੋ ਬਣੇ ਨੇ, ਆਪ ਹੀ ਪਟਵਾਰੀ ਬਣੇ ਨੇ, ਆਪ ਹੀ ਸਾਰੇ ਬਣੇ।
ਪਿੰਡ ਦੇ ਵਿੱਚ ਹੋਰ ਵੀ ਕੋਈ ਹੈਗੀ ਐਵੇਂ ਜ਼ਮੀਨ?
ਹੈਗੀ ਹੈ, ਚਾਰ ਪੰਜ ਟੋਏ ਪਏ ਨੇ। ਹਾਂ। 1.75 ਕਿੱਲੇ ਜ਼ਮੀਨ ਚੜ੍ਹਦੇ ਵਾਲੇ ਪਾਸੇ ਹੈਗੀ ਹੈ। ਤੇ ਆਹ ਲਾਈਟ ਕੇ ਬਾਤ ਇੱਥੇ 2 ਕਨਾਲ ਜ਼ਮੀਨ ਇੱਥੇ ਪਈ ਹੈ। ਇਹਨਾਂ ਨੂੰ ਕੋਈ ਕੁਛ ਨਹੀਂ ਕੁਛ ਕਿਹਾ।
ਮਤਲਬ ਕਿ ਜਿਹੜੀ ਟੋਏ ਦੇ ਵਿੱਚ ਜ਼ਮੀਨ ਆਂਦੀ, ਉਹ ਤੁਸੀਂ ਛੱਡਣ ਨੂੰ ਤਿਆਰ ਹੋ?
ਅਸੀਂ ਛੱਡਣ ਨੂੰ ਤਿਆਰ ਹਾਂ, ਜੇ ਸਾਰਿਆਂ ਨੂੰ ਕੋਲ ਛਡਾਓ ਛੱਡਣ ਤਾਂ। ਸਾਰੇ ਛੱਡਣ ਤਾਂ ਅਸੀਂ ਤਿਆਰ ਹੈ।
ਸਰਪੰਚ ਨੇ ਕੀ ਕਿਹਾ?
ਕਹਿਣ ਦਾ ਭਾਵ ਵੀ ਤੁਹਾਨੂੰ
ਸਰਪੰਚਾਂ ਦਾ ਇਹ ਜ਼ਮੀਨ ਛੱਡਣੀ ਪਵੇ ਤੁਹਾਨੂੰ।
ਕੋਈ ਵੋਟਾਂ ਵੋਟਾਂ ਦਾ ਮਸਲਾ ਹੈ?
ਹਾਂ, ਵੋਟਾਂ ਦਾ ਮਸਲਾ ਹੈ।
ਇਹ ਜ਼ਮੀਨ ਜਰਨੈਲ ਸਿੰਘ ਨੇ ਪੈ ਲਈ ਵੀ 7 ਕਨਾਲਾਂ।
ਅੱਛਾ।
7 ਕਨਾਲ ਜ਼ਮੀਨ ਦੇ ਰਜਿਸਟਰੀ ਹੋਈ ਵੀ ਸਾਰਾ ਕੁਝ ਵਿੱਚ।
ਉਹਦੇ ਕਾਗਜ਼ ਹੈਗੇ ਨੇ ਤੁਹਾਡੇ ਕੋਲ ਰਜਿਸਟਰੀ ਵਾਲੇ?
ਹਾਂ, ਕਾਗਜ਼ ਪੱਤਰ ਸਾਰਾ ਕੁਝ ਹੈਗਾ ਜੀ ਸਾਡੇ ਤੇ ਇੱਥੇ ਹੈਗਾ ਜੀ ਖੱਡਾ, ਇੱਥੇ ਹੈਗਾ ਸੀ ਪਹਿਲਾਂ ਸ਼ੁਰੂ ਤੋਂ।
ਠੀਕ ਹੈ।
ਅੱਛਾ।
ਉਹ ਹੈਗਾ ਸੀ ਬੱਗਾ ਸਿੰਘ ਦੇ ਨਾਂ ਦੇ ਟੋਇਆ।
ਅੱਛਾ।
ਤੇ ਉਹ ਖੱਡੇ ਜਿਹੜਾ ਉਹਦਾ ਮੁੰਡਾ ਹੈਗਾ, ਪੈਸੇ ਉਹ ਖੱਡੇ ਦੇ ਵਿੱਚ ਹੀ ਪੈਸੇ ਲੈ ਗਿਆ। ਹੁਣ ਜਦੋਂ ਕੱਲ ਮਿੰਤੀ ਕਰਨਾ ਹੈ, ਨਹੀਂ ਕੋਈ ਸਰਕਾਰੀ ਬੰਦਾ ਨਹੀਂ ਕੋਈ ਕੋਈ ਹੈਗਾ ਸੀ। ਕੱਲਾ ਉਹ ਮਿੰਤੀ ਵਾਲਾ ਹੈਗਾ ਸੀ ਬੰਦਾ ਨਾ।
ਕਾਨੂੰਗੋ ਪਟਵਾਰੀ ਹੈ ਨਹੀਂ ਸੀ?
ਕੋਈ ਵੀ ਨਹੀਂ ਹੈਗਾ ਸੀ।
ਅੱਛਾ।
ਮਿੰਤੀ ਕਰ ਕੇ ਉਹ ਇੱਥੇ ਤੱਕ ਸਾਡੀ 7 ਕਨਾਲ ਰਜਿਸਟਰੀ ਵਾਲੀ ਹੈਗੀ।
ਹਾਂ।
ਕੋਈ ਵਿੱਚ ਲੀਰ ਜੀ ਬਣਾ ਦੇ, ਇੱਥੇ ਤੱਕ ਨਾਲ ਲਾ ਕੇ ਨਿਸ਼ਾਨੀਆਂ ਤਾਂ ਉਹ ਤਿੱਕਣ ਤੇ ਇੱਧਰ ਕੋਈ ਵਿੱਚ ਕਿਸੇ ਦੇ ਆਵਾਂ ਲੱਗੀ, ਉਧਰੋਂ ਕਿਵੇਂ ਆਂਦੇ ਨੇ, ਉਹਦੇ ਦਰਦ ਜਾਗ ਪਿਆ ਹੈ।
ਹਾਂ।
ਤੇ ਵੋਟਾਂ ਦੇ ਮਸਲੇ ਕਰਕੇ ਇੱਧਰ ਸਾਰੇ ਆਹ ਸਾਰੀ ਲੀਰ ਬਣਾ।
ਬਾਈ ਜੀ, ਤੁਹਾਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਕੀ ਤੁਸੀਂ
ਬਸ ਇਹ ਪਿੰਡ ਦੇ ਵੋਟਾਂ ਪਾਈ ਦਾ ਨਤੀਜਾ ਹੈ।
ਵੋਟਾਂ ਨੂੰ ਲੈ ਕੇ ਸਾਰਾ।
ਹਾਂ।
ਹਾਂ।
ਬਾਕੀ ਠੀਕ ਹੈ, 10-15 ਮਰਲੇ ਖੱਡਾ ਹੈਗਾ ਸਾਡੇ ਕੋਲ।
ਜੇਕਰ ਪਿੰਡ ਦੇ ਬਾਕੀ ਲੋਕ ਜਿਨ੍ਹਾਂ ਦੇ ਥੱਲੇ ਇਹੋ ਜਿਹੀਆਂ ਥਾਵਾਂ ਹੈਗੀਆਂ ਨੇ, ਉਹ ਜੇ ਛੱਡਦੇ ਨੇ, ਤੁਸੀਂ ਛੱਡ ਦੋਗੇ?
ਵਾਧੂ ਪਈਆਂ ਆ ਸਾਰੇ ਬਸਤੀ ਸਾਰੀ ਟੋਏ ਜਾਂਦੀ।
ਜੇਕਰ ਲੋਕ ਛੱਡਦੇ ਨੇ ਪਿੰਡ ਦੇ ਕੋਈ ਜਗ੍ਹਾ ਸਰਕਾਰੀ, ਤੁਸੀਂ ਛੱਡ ਦੋਗੇ?
ਅਸੀਂ ਪਹਿਲਾਂ ਛੱਡਾਂਗੇ।
ਜੀ।
ਸਾਰੇ ਪਾਸੇ ਇੱਕ ਪਾਸੋਂ ਲੱਗਣ, ਅਸੀਂ ਵੀ ਛੱਡ ਦਿਆਂਗੇ।
ਹਾਂ। ਹਾਂ।
ਤੁਹਾਡੇ ਕਹਿਣ ਦਾ ਭਾਵ ਵੀ ਪਹਿਲਾਂ ਸਾਰੇ ਪਿੰਡ ਚੋਂ ਛਡਾਈ ਜਾਵੇ।
ਜਿੱਧਰ ਕਿੱਲੇ 2 ਕਿੱਲੇ ਨੱਪੀ ਬੈਠੇ ਨੇ, ਉਧਰ ਤਾਂ ਜ਼ੋਰ ਹੀ ਚੱਲਦਾ ਵਾ, ਕਿਉਂਕਿ ਤਗੜੇ ਬੰਦੇ ਨਾਸਾ ਕੁੱਟਣ ਦੇ। ਤੇ ਇੱਧਰ ਗਰੀਬਾਂ।
ਭੈਣ ਜੀ, ਕੀ ਨਾਮ ਹੈ?
ਸੁਖਵਿੰਦਰ ਕੌਰ ਜੀ।
ਕਿਹੜਾ ਪਿੰਡ ਹੈ ਜੀ?
ਮਾਲਮ।
ਮਸਲਾ ਕੀ ਹੈ?
ਇਹ ਮਸਲਾ ਜੀ ਜ਼ਮੀਨ ਦਾ ਹੈਗਾ ਜੀ, ਜ਼ਮੀਨ ਅਸੀਂ ਮੁੱਲ ਲਈ ਹੋਈ ਹੈ।
ਅੱਛਾ ਜੀ।
ਤੇ ਇਹ ਜਿਹੜਾ ਪਿੰਡ ਦਾ ਸਰਪੰਚ ਹੈ, ਇਹ ਸਾਡੇ ਨਾਲ ਧੱਕਾ ਕਰਦਾ।
ਹਾਂ। ਹਾਂ, ਕੀ ਧੱਕਾ ਕਰਦਾ?
ਇਹ ਜ਼ਮੀਨ ਵੀ ਖੱਡੇ ਵਾਲੀ ਹੈਗੀ 15 ਮਰਲੇ ਤੇ ਇਹ ਸਾਰੇ ਚ ਠੇਕੇ ਲਾ ਗਿਆ।
ਸਾਰੀ ਇੱਥੇ ਟੋਟਲ ਕਿੰਨੀ ਜ਼ਮੀਨ ਹੈ ਤੁਹਾਡੀ?
ਇਹ ਹੈਗੀ ਇਹ 7 ਕਨਾਲਾਂ।
7 ਕਨਾਲਾਂ ਤੇ 15 ਮਰਲੇ ਖੱਡੇ ਦੀ ਹੈ?
ਕਾਗਜ਼ ਹੈਗੇ ਨੇ ਭੈਣ ਜੀ?
ਹਾਂਜੀ, ਹੈਗੇ ਨੇ।
ਤੇ ਵਿੱਚ 15 ਮਰਲੇ ਆ ਛੱਪੜ ਦੀ?
ਹਾਂ, 15 ਮਰਲੇ ਹੈਗੀ ਹੈ। ਜੇ ਪਿੰਡ ਦੇ ਸਾਰੇ ਛੱਡਦੇ ਨੇ ਤੇ ਅਸੀਂ ਵੀ ਛੱਡ ਦਾਂਗੇ।
ਅੱਛਾ।
ਸਾਨੂੰ ਇਹ ਵਾਰੀ-ਵਾਰੀ ਆ ਕੇ ਧਮਕੀਆਂ ਦਿੰਦਾ। ਕੱਲ ਸ਼ਾਮ ਨੂੰ ਇਹਨੇ ਬੰਦੇ 10-12 ਬੰਦੇ ਲੈ ਕੇ ਆਇਆ ਨਾਲ, ਤੇ ਅਸੀਂ ਖੇਤ ਹੈਗੇ ਸੀ, ਖੇਤ ਤਾਂ ਹੁਣ ਰਹਿਣਾ ਹੀ ਰਹਿਣਾ, ਪਨੀਰੀ ਪਨੂਰੀ ਦਾ ਟਾਈਮ ਹੈ। ਤੇ ਇਹ ਸਾਡੇ ਆ ਕੇ ਤੇ ਦਬਾਅ ਪਾਉਂਦਾ ਹੈ।
ਵੀ ਜ਼ਮੀਨ ਖਾਲੀ ਕਰੋ।
ਕੋਈ ਮਿੰਤੀ ਮੁੰਤੀ ਹੋਈ ਆ?
ਤੁਹਾਡੇ ਕਹਿਣ ਦਾ ਭਾਵ ਵੀ ਜੇਕਰ ਸਾਰਾ ਪਿੰਡ ਛੱਡਦਾ ਤਾਂ ਅਸੀਂ ਛੱਡਣ ਨੂੰ ਤਿਆਰ ਆ।
ਅਸੀਂ ਛੱਡਣ ਨੂੰ ਤਿਆਰ।
ਕੋਈ ਮਿੰਤੀ ਮੁੰਤੀ ਹੋਈ ਹੈ ਇਸ ਜਗ੍ਹਾ ਦੀ?
ਕੋਈ ਮਿੰਤੀ ਨਹੀਂ, ਕੋਈ ਸਰਕਾਰੀ ਨਹੀਂ ਆਇਆ, ਕੋਈ ਕੁਛ ਨਹੀਂ ਆਇਆ।
ਹਾਂ, ਆਪੇ
ਆਪਦੇ ਹੀ ਇਹਨਾਂ ਦੇ ਆਪਦੇ ਹੀ ਬੰਦਾ ਸੀ, ਕੀ ਪਤਾ ਕੌਣ।
ਆਪੇ ਹੀ ਕਰ ਲਈ ਹੈ?
ਹਾਂ, ਆਪੇ ਹੀ ਕਰ ਲਈ।
ਕੋਈ ਵੀ ਸਰਕਾਰੀ ਅਧਿਕਾਰੀ ਨਹੀਂ ਹੈਗਾ ਸੀ?
ਕੋਈ ਵੀ ਨਹੀਂ ਆਇਆ।
ਹਾਂ, ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕਰਨੇ ਆ ਵੀ ਸਾਰੇ ਪਿੰਡ ਦੇ ਛੱਡਣਗੇ ਤਾਂ ਅਸੀਂ ਵੀ ਛੱਡ
ਮਸਲਾ ਕੀ ਹੈ?
ਮਸਲਾ ਸਾਡਾ ਵੀਰ ਹੈਗਾ ਹੈ ਜ਼ਮੀਨ ਦਾ।
ਅੱਛਾ।
ਸਾਡਾ ਬਜ਼ੁਰਗ ਲੈ ਕੇ ਦੇ ਗਿਆ ਸੀ ਸਾਨੂੰ ਜ਼ਮੀਨ। ਇਹ ਸਾਡੀ ਰਿਸ਼ਤੇ ਤੇ ਆ ਨਿਸ਼ਾਨਦੇਹੀ ਹੋਏਗੀ ਹੈ। ਸਾਨੂੰ ਕਹਿੰਦੇ ਤੁਸੀਂ ਟੋਇਆ ਛੱਡੋ। ਟੋਏ ਦੇ ਅਸੀਂ ਇਹ ਮੰਗ ਕੀਤੀ ਵੀ ਸਾਨੂੰ ਜੋ ਆਇਆ ਅਸੀਂ ਛੱਡ ਦੇਵਾਂਗੇ। ਤੇ ਪਿੰਡ ਤੋਂ ਪਹਿਲਾਂ ਸਾਰੇ ਦੇ ਨਾਂ ਤੇ ਕਿਰਦੇ ਆ ਚੋੜ ਲੱਗਣ, 3-4 ਕਿੱਲੇ ਚੜ੍ਹਦੇ ਵਾਲੇ ਪਾਸੇ ਪਈ ਜ਼ਮੀਨ। ਉਧਰ ਉਹ ਕਢਾਦੇ ਨਹੀਂ, ਕਹਿੰਦੇ ਸਾਡੇ ਉਧਰ ਤਾਂ ਮਸਲਾ ਹੈ ਨਹੀਂ, ਸਾਡਾ ਤਾਂ ਚੱਲਣੀ ਨਹੀਂ ਉਧਰ। ਅਸੀਂ ਗਰੀਬ ਬੰਦੇ ਆ, ਸਾਡੇ ਤੇ ਦਬਾਅ ਸਰਪੰਚ ਪਾਈ ਖੜਾ ਵੋਟਾਂ ਦੇ ਮਸਲੇ।
ਪਾਕਿਸਤਾਨ ਹਿੰਦੁਸਤਾਨ ਉਹਦਾ ਲਾਲ ਸਾਡੇ ਥੱਲੇ ਪੈ ਰਹੀ।
ਹਾਂ। ਹਾਂ।
ਉਹ ਤਾਂ ਬਾਕੀ ਦੀ ਪੰਚਾਇਤਾਂ ਵੰਨੇ ਸੋਨਾ ਸਾਨੂੰ ਨਹੀਂ ਕਿਸੇ ਆਖਾ ਸੀ ਤੁਸੀਂ ਛੱਡੋ।
ਹਾਂ।
ਅਤੇ ਵੀ ਆਖੇ ਤੁਸੀਂ ਜੋ ਕੋਈ ਹੋਵੇ ਤੁਸੀਂ ਉੱਥੇ ਸੰਸਕਾਰ ਕਰੋ। ਇਹ ਜਿਹੜਾ ਹੁਣ ਆਂਦਾ ਮੈਂ ਛਡਵਾ ਤੇ ਉਹ ਮੇਲਾ ਉੱਥੇ ਲੱਗਦਾ ਬਾਬੇ ਬਾਹਰ ਬੁੱਲੇ ਸ਼ਾਹ ਦੀ ਅਗੀ ਕੁਟੀ ਵਸੇ ਪੀਰ ਉੱਥੇ ਜਾ ਕੇ ਉਹ ਸਾਡਾ ਜਿਹੜੇ ਵਿੱਚ ਚੁਗਲੀ ਚਲਾਵਣਾ, ਉਹ ਉੱਥੇ ਬੈਠਾ ਜਾਂ ਭਗਤ ਬਣਾ ਬੈਠਾ।
ਹਾਂ। ਇਹ ਮਾਤਾ, ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਵੰਡ ਵੇਲੇ ਦੀ, ਉਹ ਤੁਹਾਡੇ ਜ਼ਮੀਨ ਤੁਸੀਂ ਵਾਹੁੰਦੇ ਹੋ, ਉਹਦਾ ਕੋਈ ਸਰਕਾਰ ਨੂੰ ਤੁਸੀਂ ਉਹਦਾ ਕੋਈ ਹਿੱਸਾ ਦਿੰਦੇ ਹੋ? ਕਿਸ਼ਤਾਂ ਭਰਦੇ ਹੋ?
ਕਿਸ਼ਤਾਂ ਭਰਦੇ
ਕਿਸ਼ਤਾਂ ਭਰਦੇ ਪਏ, ਗਿਰਦਾਵਰੀ ਸਾਰਾ ਕੁਛ।
ਕਿਸ਼ਤਾਂ ਭਰਦੇ ਨੇ, ਉਹ ਨਾਲ ਹੀ ਉਹ।
ਅੱਛਾ, ਉਹ ਵੀ ਛਡਵਾ ਰਿਹਾ ਸਰਪੰਚ। ਜੀ ਸਰਪੰਚ ਸਾਹਿਬ, ਕੀ ਮਸਲਾ ਹੈ ਪਿੰਡ 'ਚ?
ਦੇਖੋ ਜੀ, ਕੱਲ੍ਹ ਦਾ ਸੁਣ ਰਹੇ ਹਾਂ, ਮੈਂ ਤਾਂ ਫਸਟ ਟਾਈਮ ਇੱਥੇ ਆਇਆ ਵੀ ਪਿੰਡ ਦੇ ਵਿੱਚ ਪ੍ਰਾਈਵੇਟ ਬੰਦੇ ਲਿਆ ਕੇ ਜਿਹੜੀਆਂ ਨੇ ਇਹ ਮਿੰਨਤਾਂ ਕੀਤੀਆਂ ਜਾ ਰਹੀਆਂ ਨੇ। ਸਭ ਤੋਂ ਪਹਿਲਾਂ ਪੰਚਾਇਤ ਕੋਲ ਇਹ ਅਧਿਕਾਰ ਹੁੰਦਾ ਹੈ ਕਿ ਉਹ ਜੇਕਰ ਕੋਈ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਕਿਸੇ ਨੇ ਪੰਚਾਇਤੀ, ਉਹਨਾਂ ਦੇ ਨਾਲ ਗੱਲੀਂ ਬਾਤੀਂ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਜੇਕਰ ਉਹ ਲੋਕ ਉਸ ਗੱਲ ਤੇ ਨਹੀਂ ਮੰਨਦੇ, ਫਿਰ ਕਾਨੂੰਨੀ ਪ੍ਰਕਿਰਿਆ ਹੁੰਦੀਆਂ ਨੇ। ਪੰਚਾਇਤ ਨੂੰ ਕੋਈ ਅਧਿਕਾਰ ਨਹੀਂ ਕਿ ਕਿਸੇ ਦੇ ਘਰੇ ਜਾ ਕੇ ਖੰਭੇ ਨੱਪ ਕੇ, ਪ੍ਰਾਈਵੇਟ ਬੰਦੇ ਜਾ ਕੇ ਮਿੰਨਤਾਂ ਕਰਕੇ ਉੱਥੇ ਕਬਜ਼ੇ ਕੀਤੇ ਜਾਣ। ਨਾ ਤਾਂ ਇਸ ਤੋਂ ਪਹਿਲਾਂ ਪੰਚਾਇਤਾਂ ਨੇ ਕੀਤਾ ਔਰ ਨਾ ਹੀ ਇਹ ਹੋ ਸਕਦਾ, ਨਾ ਹੀ ਕਾਨੂੰਨ ਤੇ ਜਾਂ ਕਿਸੇ ਦਾਇਰੇ 'ਚ ਲਿਖਿਆ ਹੋਇਆ। ਜੇਕਰ ਪਿੰਡ ਦੀ ਪੰਚਾਇਤ ਨੂੰ ਲੱਗਿਆ ਸੀ ਕਿ ਇੱਥੇ ਕਿਸੇ ਤਰ੍ਹਾਂ ਦੀ ਕੋਈ ਪੰਚਾਇਤੀ ਜ਼ਮੀਨ ਹੈ ਜਾਂ ਲੋਕਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਤਾਂ ਉਹਦੇ ਵਾਸਤੇ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਚੱਲਣਾ ਚਾਹੀਦਾ ਸੀ। ਔਰ ਉਹ ਜੇਕਰ SDM ਸਾਹਿਬ ਬੈਠੇ ਨੇ, ਤਹਿਸੀਲਦਾਰ ਬੈਠੇ ਨੇ, ਉੱਤੇ ਹੋਰ ਕੋਰਟਾਂ ਨੇ, ਜੇਕਰ ਉਹ ਅਥਾਰਟੀ ਦਿੰਦੀਆਂ ਤਾਂ ਫਿਰ ਤਰੀਕੇ ਦੇ ਨਾਲ ਛਡਾਇਆ ਜਾ ਸਕਦਾ ਸੀ ਕਬਜ਼ਾ। ਸੋ ਇਹ ਗਲਤ ਚੀਜ਼ ਹੈ, ਨਹੀਂ।
ਸਾਹਿਬ, ਕੀ ਨਾਮ ਹੈ ਤੁਹਾਡਾ?
ਪ੍ਰਕਾਸ਼ ਰਾਜੂ ਜੀ।
ਸਾਬਕਾ ਸਰਪੰਚ ਹੋ?
ਹਾਂਜੀ, ਹਾਂਜੀ।
ਕੀ ਮਸਲਾ ਕੀ ਹੈ ਪਿੰਡ 'ਚ?
ਮਸਲਾ ਜਿਹੜਾ ਇਹ ਨਵੀਂ ਪੰਚਾਇਤ ਬਣ ਰਹੀ ਹੈ ਜੀ, ਅਸਲ ਇਹ ਵੋਟਾਂ ਦਾ ਸਿਸਟਮ ਆਦਾ ਵੈਰ ਕੱਢ ਰਹੀ ਹੈ, ਜਿਨ੍ਹਾਂ ਮਤਲਬ ਉਹਨਾਂ ਵੋਟਾਂ ਨਹੀਂ ਪਾਈਆਂ। ਜਿਹੜੇ ਸਾਡੇ ਗਰੁੱਪ ਦੇ ਬੰਦੇ ਆ ਜੀ, ਸਾਨੂੰ ਵੋਟਾਂ ਇਹਨਾਂ ਪਾਈਆਂ ਨੇ। ਤੇ ਇਸ ਕਰਕੇ ਆ ਜਿਹੜਾ 5 ਕਨਾਲਾਂ ਕਹਿ ਰਹੇ ਨੇ ਵੀ ਟੋਇਆ ਹੁੰਦਾ ਸੀ ਇੱਥੇ ਪੁਰਾਣਾ, ਟੋਏ ਤਾਂ ਪਿੰਡ 'ਚ 65% ਟੋਏ ਹੈਗੇ ਸਾਰੇ। ਸਾਰੇ ਪਿੰਡ ਉੱਥੇ ਪੂਰੇ ਕਬਜ਼ੇ ਕੀਤੇ ਹੋਏ ਲੋਕਾਂ ਨੇ, ਮਕਾਨ ਬਣਾਏ ਹੋਏ ਆ। ਤੇ ਜਿਹੜੀ ਗੱਲ ਕਰਦੇ ਆ ਵੀ ਇੱਕ 1.75 ਕਿੱਲੇ ਬੂਟਾ ਸਿੰਘ ਹੈਗਾ ਕੁੰਦਨ ਸਿੰਘ ਦਾ, ਉਹਨੇ ਪਹਿਲਾਂ ਵੀ ਕਬਜ਼ਾ ਕੀਤਾ ਹੋਇਆ 2002 ਤੋਂ ਪਹਿਲਾਂ। ਉਸ ਟਾਈਮ ਇੱਕ ਤਰਫਾ ਕੀਤੀ ਹੋਈ ਹੈ ਕੋਰਟ ਨੇ ਉਹਨਾਂ ਨੂੰ। ਉਹਨਾਂ ਦਾ ਇੰਤਕਾਲ ਵੀ ਉਹਨਾਂ ਦਾ ਚੜ੍ਹਿਆ ਹੋਇਆ ਹੈ। ਇਹ ਪਰਿਵਾਰ ਕਹਿੰਦਾ ਵੀ ਉਹ ਪਹਿਲਾਂ ਛਡਾਵਣ, 1.75 ਕਿੱਲੇ ਜੇ ਟੋਇਆ ਹੈ ਤੇ ਅਸੀਂ ਛੱਡਣ ਨੂੰ ਤਿਆਰ ਹਾਂ, ਜਿਹੜੀ ਇਹ 5 ਕਨਾਲ ਦਾ ਟੋਇਆ ਹੈ।
ਜੀ ਸਰਪੰਚ ਸਾਹਿਬ, ਕੀ ਨਾਮ ਹੈ?
ਮੇਰਾ ਨਾਮ ਹੈ ਜੀ ਮਲਕੀਤ ਸਿੰਘ, ਚੱਕ ਬਲੋਚਾਂ ਮਾਲਮ ਤੋਂ ਜੀ। ਮੌਜੂਦਾ ਸਰਪੰਚ ਹਾਂ ਮੈਂ ਜੀ।
ਸਰਪੰਚ ਸਾਹਿਬ, ਇੱਕ ਤੁਹਾਡੇ ਪਿੰਡ ਦੇ ਕੁਝ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਰਪੰਚ ਵੋਟਾਂ ਨੂੰ ਲੈ ਕੇ ਪੱਖਪਾਤ ਕਰ ਰਿਹਾ ਤੇ ਪੰਚਾਇਤੀ ਜ਼ਮੀਨ ਦੇ ਮਸਲੇ ਨੂੰ ਲੈ ਕੇ ਸਾਡੇ ਜ਼ਮੀਨ ਹੈ ਜਿਹੜੀ ਉਹ ਛਡਵਾ ਰਿਹਾ।
ਵੇਖੋ ਜੀ, ਇਹ ਬੜੇ ਸਾਲਾਂ ਤੋਂ ਜਿਹੜੇ ਸਾਡੇ ਪਿੰਡ ਤੇ ਪੰਚਾਇਤੀ ਜ਼ਮੀਨ ਤੇ, ਛੱਪੜਾਂ ਤੇ, ਸ਼ਮਸ਼ਾਨ ਘਾਟ ਦੀ ਜਿਹੜੀ ਜ਼ਮੀਨ ਹੈ ਤੇ ਅੱਡਾ ਰੋੜੀ ਦੀ ਜਿਹੜੀ ਜ਼ਮੀਨ ਹੈ ਜੀ, ਉਹਨਾਂ ਤੇ ਬਹੁਤ ਚਿਰਾਂ ਦੇ ਕਬਜ਼ੇ ਕੀਤੇ ਹੋਏ ਸੀ। ਇਹ ਅੱਜ ਚੱਕ ਬਲੋਚਾਂ ਮਾਲਮ ਦੇ ਵਿੱਚ ਪਹਿਲੀ ਵਾਰ ਹੋਇਆ ਹੈ। ਤਕਰੀਬਨ 30-35 ਸਾਲ ਪਹਿਲਾਂ ਨਿਸ਼ਾਨਦੇਹੀ ਹੋਈ ਸੀ, ਉਹ ਵੀ ਜਰੀਬ ਨਾਲ ਹੋਈ ਸੀ। ਅੱਜ ਪਿੰਡ ਚੱਕ ਬਲੋਚਾਂ 'ਚ ਨਵੀਂ ਬਣੀ ਪੰਚਾਇਤ ਨੇ ਸੰਘਰਸ਼ ਕੀਤਾ ਕਿ ਆਪਾਂ ਪਿੰਡ ਦੀ ਜਿਹੜੀਆਂ ਥਾਵਾਂ ਸਾਂਝੀਆਂ ਨੇ ਜਾਂ ਸਰਕਾਰੀ ਨੇ ਪੰਚਾਇਤ ਦੀਆਂ, ਆਪਾਂ ਉਹ ਕਢਵਾਈਏ। ਸਾਰੇ ਅਸੀਂ ਪਿੰਡ ਨੂੰ ਨਾਲ ਲੈ ਕੇ ਚੱਲੇ ਹਾਂ। ਛੱਪੜ ਇੱਥੇ ਆਪਣੇ ਪਿੰਡ ਦੇ ਵਿੱਚ ਹੈਗਾ 5 ਕਨਾਲਾਂ 14 ਮਰਲੇ।
ਅੱਛਾ ਜੀ।
ਤੇ ਨਾਲ ਹੀ ਉਹਦੇ 1 ਕਨਾਲ ਤੇ 1 ਮਰਲਾ ਖੂਹ ਦਾ ਅਹਾਤਾ ਹੈਗਾ ਹੈ। ਕੱਲ੍ਹ ਉਹਦੀ ਅਸੀਂ ਨਿਸ਼ਾਨਦੇਹੀ ਕਰਾਈ ਏ। ਉਹਦੇ ਵਿੱਚ ਅਸੀਂ ਜਿਹੜੇ ਨਿਸ਼ਾਨਦੇਹੀ ਕਰਾ ਕੇ ਉਹਦੇ ਵਿੱਚ ਝੰਡੇ ਗੱਡੇ ਸੀ। ਉਹਨਾਂ ਨੇ ਕੱਲ੍ਹ ਥੰਮੀਆਂ ਲਾਈਆਂ ਸੀ, ਉਹਨਾਂ ਨੇ ਕੱਲ੍ਹ ਉਹ ਪੱਟ ਕੇ ਆਪਦੇ ਘਰੇ ਲੈ ਗਏ ਨੇ।
ਉਹ ਕਹਿੰਦੇ ਸਰਪੰਚ ਦੋ ਚਾਰ ਬੰਦਿਆਂ ਆਪਦਿਆਂ ਨੂੰ ਨਾਲ ਲੈ ਕੇ ਆਇਆ ਮਿੰਨਤੀ ਕਰਨ, ਕੋਈ ਕਾਨੂੰਗੋ ਪਟਵਾਰੀ ਹੈਗਾ ਹੀ ਨਹੀਂ ਸੀ।
ਸਾਡੇ ਕੋਲ ਜੀ ਪ੍ਰੂਫ ਨੇ। ਹਾਂ। ਪਹਿਲੀ ਗੱਲ ਇਹ ਵੀ ਕੱਲ੍ਹ ਕਾਨੂੰਗੋ ਸਾਹਿਬ ਆਏ ਨੇ। ਹਾਂ। ਰੋਟੀ ਪਾਣੀ ਵੀ ਉਹਨਾਂ ਖਾਧਾ, ਸੇਮ ਨਾਲੇ ਤੋਂ ਪਾਰ ਆਪਣੀ ਜ਼ਮੀਨ 8 ਕਿੱਲੇ, ਹਾਂ। 8 ਕਿੱਲੇ 2 ਕਨਾਲਾਂ, ਉਹਦੀ ਵੀ ਨਿਸ਼ਾਨਦੇਹੀ ਸਾਡੇ ਕੋਲ ਬਿਲਕੁਲ ਪ੍ਰੂਫ ਨੇ। ਜਿੰਨੀ ਵੀ ਪਿੰਡ ਦੀ ਸਰਕਾਰੀ ਜ਼ਮੀਨ ਨੱਪੀ ਹੋਈ ਸੀ, ਜਿਵੇਂ ਸ਼ਮਸ਼ਾਨ ਘਾਟ ਦੀ ਭੂਮੀ ਹੋ ਗਈ, ਅੱਡਾ ਰੋੜੀ ਦੀ ਹੋ ਗਈ, ਛੱਪੜ ਹੋ ਗਿਆ 5 ਕਨਾਲਾਂ 14 ਮਰਲੇ, ਤੇ ਪ੍ਰੇਮ ਸਿੰਘ ਢਾਣੀ ਤੇ ਉੱਥੇ ਆਪਣੇ 10 ਕਿੱਲੇ ਤੇ 2 ਕਨਾਲਾਂ ਜ਼ਮੀਨ ਉੱਥੇ ਆਪਣੀ ਹੈਗੀ ਏ।
ਟੋਟਲ ਕਿੰਨੀ ਪੰਚਾਇਤੀ ਜ਼ਮੀਨ ਤੇ ਕਬਜ਼ਾ
ਟੋਟਲ ਲੋਕਾਂ ਦਾ? 18 ਕਿੱਲੇ ਹੈਗੀ ਜੀ, 18 ਕਿੱਲੇ 2 ਕਨਾਲਾਂ।
ਇਹ ਸਾਰੀ ਜਗ੍ਹਾ ਤੇ ਨਿਸ਼ਾਨਦੇਹੀ ਕਰਾਈ ਗਈ ਸੀ?
ਸਾਰੀ ਜਗ੍ਹਾ ਤੇ ਨਿਸ਼ਾਨਦੇਹੀ ਕਰਾਈ। ਸਾਨੂੰ ਕੋਈ ਪ੍ਰੂਫ ਕਰ ਦੇਵੇ ਕਿ ਇਹਨਾਂ ਨੇ ਵੋਟਾਂ ਨੂੰ ਲੈ ਕੇ ਚੱਲੇ ਨੇ। ਅਸੀਂ ਕੋਈ ਵੋਟਾਂ ਲੈ ਕੇ ਨਹੀਂ ਚੱਲੇ ਆਂ। ਸਾਡਾ ਸਾਰਾ ਪਿੰਡ ਸਾਂਝਾ ਹੈ। ਮੈਨੂੰ ਕਿਸੇ ਨੇ ਵੋਟ ਪਾਈ ਜਾਂ ਨਹੀਂ ਪਾਈ, ਮੈਂ ਸਾਰੇ ਪਿੰਡ ਦਾ ਸਰਪੰਚ ਹਾਂ। ਮੈਂ ਬਿਲਕੁਲ ਇਨਸਾਨੀ ਤੌਰ ਤੇ ਸੱਚਾਈ ਕੀਤੀ ਹੈ।
ਸਰਪੰਚ ਸਾਹਿਬ, ਉਹ ਕਹਿੰਦੇ ਬਾਕੀ ਲੋਕਾਂ ਦੇ ਕੋਲੋਂ ਵੀ ਪੰਚਾਇਤੀ ਜ਼ਮੀਨ ਆ ਜਿਹੜੀ ਲੋਕਾਂ ਨੇ ਨੱਪੀ ਆ, ਜਿਹਦੇ ਤੇ ਕਬਜ਼ਾ ਕੀਤਾ, ਬਾਕੀਆਂ ਕੋਲੋਂ ਵੀ ਛੁਡਵਾਵੇ, ਅਸੀਂ ਆਪੇ ਛੱਡ ਦਿਆਂਗੇ।
ਵੇਖੋ ਜੀ, ਇਹਨਾਂ ਦਾ ਕਬਜ਼ਾ ਹੈਗਾ ਸੀ ਕੋਈ 20-25 ਸਾਲ ਤੋਂ, ਜਿਹੜਾ ਛੱਪੜ ਤੇ। ਉਹ ਅਸੀਂ ਇਹਨਾਂ ਨੂੰ ਪਿਆਰ ਨਾਲ ਕਿਹਾ ਵੀ ਆਪਾਂ ਇੱਥੇ ਪਿੰਡ ਵਾਸਤੇ ਕੋਈ ਪਾਰਕ ਬਣਾਵਾਂਗੇ, ਕੋਈ ਵਾਲੀਬਾਲ ਦਾ ਬਣਾਵਾਂਗੇ। ਜੋ ਆਪਣੇ ਪਿੰਡ ਦੇ ਵਿੱਚ ਨਸ਼ਾ ਵਧਿਆ ਹੈ, ਨਸ਼ੇ ਤੇ ਅਸੀਂ ਠੱਲ੍ਹ ਤਾਂ ਬਹੁਤ ਪਾ ਲਈ, 70-75% ਪਾ ਲਈ ਏ। ਕੁਛ ਅਨਸਰ ਹੈਗੇ ਨੇ, ਕੋਈ ਪੰਜ ਸੱਤ ਘਰ ਹੈਗੇ ਨੇ ਜਿਹੜੇ ਚਿੱਟੇ ਦਾ ਅਜੇ ਵੀ ਕੰਮ ਕਰ ਰਹੇ ਨੇ। ਅਸੀਂ ਆਹਨੇ ਵੀ ਚਲੋ ਜਦੋਂ ਪਾਰਕ ਬਣ ਗਿਆ ਤਾਂ ਮੁੰਡੇ ਸ਼ਾਮ ਨੂੰ ਜਾਣਗੇ, ਖੇਡਣਗੇ, ਵਾਲੀਬਾਲ ਦਾ ਗਰਾਊਂਡ ਬਣਾਵਾਂਗੇ। ਨਸ਼ੇ ਤੋਂ ਦੂਰ ਕਰਨ ਵਾਸਤੇ ਅਸੀਂ ਸੰਘਰਸ਼ ਕੀਤਾ ਹੈ। ਅਸੀਂ ਕਿਸੇ ਨਾਲ ਧੱਕਾ ਕੋਈ ਨਹੀਂ ਕੀਤਾ। ਕੱਲ੍ਹ ਕਾਨੂੰਗੋ ਸਾਹਿਬ ਆਏ ਨੇ, ਕੱਲ੍ਹ ਆਪਣੇ ਪਵਨ ਸ਼ਰਮਾ ਜੀ ਜਿਨ੍ਹਾਂ ਨੇ ਨਿਸ਼ਾਨਦੇਹੀ ਕੀਤੀ ਹੈ, ਉਹਨਾਂ ਨੇ ਬਿਲਕੁਲ ਪੱਥਰ ਲਾਈਨ ਤੋਂ ਮਿਣਤੀ ਕਰਕੇ ਚਾਰ ਪੱਥਰ ਲਾਈਨ ਅਸੀਂ ਮਿਣ ਕੇ ਆਏ ਹਾਂ। ਉਹਨਾਂ ਨੇ ਬਿਲਕੁਲ 4 ਕਿੱਲਿਆਂ ਦੇ ਵਿੱਚ ਜਿਹੜਾ ਛੱਪੜ ਆਂਦਾ ਹੈ, 5 ਕਨਾਲਾਂ 14 ਮਰਲੇ।
ਨਕਸ਼ੇ ਮੁਤਾਬਕ।
ਨਕਸ਼ੇ ਮੁਤਾਬਕ ਉੱਥੇ ਨਿਸ਼ਾਨਦੇਹੀ, ਉੱਥੇ ਅਸੀਂ ਕਿੱਲੇ ਗੱਡੇ ਨੇ, ਅਸੀਂ ਗਲਤ ਬਿਲਕੁਲ ਨਹੀਂ ਗੱਡੇ। ਸਾਨੂੰ ਕੋਈ ਸਾਬਤ ਕਰਾ ਦੇਵੇ, ਸਾਡੀ ਕਿਸੇ ਨਾਲ ਟੱਸਲਬਾਜ਼ੀ ਹੈ ਜਾਂ ਅਸੀਂ ਕਿਸੇ ਨਜਾਇਜ਼ ਕਬਜ਼ਾ ਕੀਤਾ ਹੈ, ਤਾਂ ਵੀ ਅਸੀਂ ਦੇਣੇਦਾਰ ਹਾਂ।